ਮੇਰਾ ਮੰਮੀ ਡੈਡੀ ਹੈ ਨੀ ਗਾ।
ਹੂੰ
ਮੈਂ ਤਾਂ ਰੋਣਾ ਗੋਣਾ। ਇਹਨਾਂ ਨੇ ਕਿਹਾ ਸੀ, ਕਹਿੰਦੇ ਦੌਰਾ ਪੈ ਸਕਦਾ ਉਹਨੂੰ, ਸੈਂ 'ਚ ਹੀ ਬਚੇ ਉਹ ਕਹਿੰਦੇ।
ਐ ਨਾ ਨਾ ਬੋਝ ਪਾ ਦਿਮਾਗ ਤੇ, ਬਚ ਜੂਗਾ, ਬਚ ਜੂਗਾ, ਫਿਕਰ ਨਾ ਕਰ। ਮੈਂ ਬੇਨਤੀ ਕਰਦਾ ਇਨਸਾਨੀਅਤ ਵਾਲੇ ਭਰਾ ਇਸ ਵੀਡੀਓ ਨੂੰ ਭੈਣਾਂ ਸ਼ੇਅਰ ਜ਼ਰੂਰ ਕਰ ਦੇਣ ਤਾਂ ਕਿ ਇਹ ਜਿਹੜਾ ਬੱਚਾ ਇਸ ਟਾਈਮ ਜ਼ਿੰਦਗੀ ਮੌ*ਤ ਨਾਲ ਲ*ੜ ਰਿਹਾ ਵੀਰੋ, ਇਹਨੂੰ ਨਵੀਂ ਜ਼ਿੰਦਗੀ ਮਿਲ ਜਾਵੇ। ਭੁੱਬਾ ਮਾਰ ਮਾਰ ਇਹ ਪਿਓ ਜਿਹੜਾ ਹੈਗਾ ਬੱਚੇ ਦਾ ਰੋ ਰਿਹਾ ਆ, ਤੁਹਾਡੇ ਸਾਹਮਣੇ ਹਾਲਾਤ ਦੇਖ ਸਕਦੇ ਹੋ ਤੁਸੀਂ। ਅੱਜ ਜਿਹੜੀ ਨਿੱਕੀ ਜਿਹੀ ਰੂਹ ਆਈ ਹੈ ਇਸ ਦੁਨੀਆ ਦੇ ਵਿੱਚ, ਤੁਹਾਡੇ ਸਾਰਿਆਂ ਦੇ ਸਾਥ ਨਾਲ ਇਹ ਬੱਚੇ ਦੀ ਜ਼ਿੰਦਗੀ ਬਚ ਸਕਦੀ ਆ। ਬੱਚੇ ਦੇ ਹਾਲਾਤ ਦੇਖ ਕੇ ਲੱਗ ਰਿਹਾ, ਹਜੇ ਵੀ ਸਾਨੂੰ ਲੱਗਦਾ ਨਹੀਂ ਕਿ ਮੈਨੂੰ ਕਹਿਣਾ ਪਊਗਾ ਕਿ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀਰੋ ਨਾ ਆਹ ਜਿਹੜਾ ਵੀਰ ਤੁਸੀਂ ਮੇਰੇ ਕੋਲ ਖੜਾ ਦੇਖ ਰਹੇ ਹੋ, ਬਾਈ ਮੋਗੇ ਦਾ ਵਾ। ਇਹ ਬਾਈ ਮਾਂ ਪਿਓ ਹੈ ਨਹੀਂ ਇਹਦੇ। ਜਦੋਂ ਇਹ ਛੋਟਾ ਜਿਹਾ ਸੀਗਾ ਇਹਦੇ ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ। ਬੱਚੇ ਦੀ ਮਾਂ ਦੇ ਵੀ ਮਾਂ ਪਿਓ ਦੋਨੋਂ ਨਹੀਂ ਹੈਗੇ। ਸੋ ਵੀਰੇ ਪਹਿਲਾਂ ਤਾਂ ਬਾਈ ਤੂੰ ਰੋਣਾ, ਪਹਿਲਾਂ ਤੂੰ ਇਹ ਦੱਸ ਰੋਣਾ ਕਿਉਂ ਪਿਆ, ਹਾਲਾਤ ਕੀ ਨੇ ਇਸ ਟਾਈਮ ਤੇਰੇ? ਹੂੰ
ਮੈਂ ਤਾਂ ਰੋਣਾ ਗੋਣਾ, ਮੇਰਾ ਜਵਾਕ, ਇਹਨਾਂ ਨੇ ਕਿਹਾ ਸੀ, ਕਹਿੰਦੇ ਦੌਰਾ ਪੈ ਸਕਦਾ ਉਹਨੂੰ, ਸੈਂ 'ਚ ਹੀ ਬਚੇ ਉਹ ਕਹਿੰਦੇ।
ਤਾਂ ਰੋ ਰਿਹਾ ਮੈਂ, ਬਚੂਗਾ ਬਾਈ, ਤੂੰ ਇਦਾਂ ਕਰ, ਇਦਾਂ ਐ ਨਾ ਨਾ ਬੋਝ ਪਾ ਦਿਮਾਗ ਤੇ, ਬਚ ਜੂਗਾ, ਬਚ ਜੂਗਾ, ਫਿਕਰ ਨਾ ਕਰ। ਸੋ ਬੱਚੇ ਨੂੰ ਜੀ ਦੌਰੇ ਪੈਂਦੇ ਸੀਗੇ ਤੇ ਡਾਕਟਰ ਨੇ ਕਿਹਾ ਵੀ ਮੁਸ਼ਕਲ ਆ ਬੱਚੇ ਦਾ ਬਚਣਾ, ਕਿਉਂਕਿ ਪਹਿਲਾਂ ਵੀ ਇੱਕ ਬੱਚਾ ਪੇਟ ਦੇ ਅੰਦਰ ਹੀ ਚਲਾ ਗਿਆ, ਅੱਜ ਦੂਜਾ ਬੱਚਾ ਤੁਸੀਂ ਦੇਖਦੇ ਹੋ ਭੁੱਬਾ ਮਾਰ-ਮਾਰ ਇਹ ਪਿਓ ਜਿਹੜਾ ਹੈਗਾ ਬੱਚੇ ਦਾ ਰੋ ਰਿਹਾ ਆ। ਤੁਹਾਡੇ ਸਾਹਮਣੇ ਹਾਲਾਤ ਦੇਖ ਸਕਦੇ ਹੋ ਤੁਸੀਂ। ਕਿਹੜਾ ਪਿਓ ਰੋਂਦਾ, ਕਦੀ ਦੇਖਿਆ ਕਿਸੇ ਪਿਓ ਨੂੰ ਇਦਾਂ ਰੋਂਦੇ ਹੋਏ, ਇਦਾਂ ਕੁਰਲਾਉਂਦੇ ਹੋਏ, ਭੁ- ਭੁੱਬਾਂ ਮਾਰ-ਮਾਰ ਰੋਂਦੇ ਹੋਏ? ਨਾ ਸਿਰ ਤੇ ਮਾਂ ਵਾ, ਨਾ ਪਿਓ ਵਾ, ਨਾ ਭਰਾ ਵਾ, ਕੋਈ ਕਿਸੇ ਨੂੰ ਕਹਿ ਵੀ ਨਹੀਂ ਸਕਦਾ ਵੀ ਮੇਰੀ ਕੋਈ ਮਦਦ ਕਰ ਦਿਓ। ਸਿਰਫ ਤੁਸੀਂ ਹੋ ਜਿਹੜੇ ਇਸ ਟਾਈਮ ਇਸ ਬੱਚੇ ਲਈ ਰੱਬ ਬਣ ਕੇ ਆ ਸਕਦੇ ਹੋ। ਬੇਨਤੀ ਹੈ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸੇਵਾ ਤੁਸੀਂ ਸਿੱਧੀ ਪਰਿਵਾਰ ਨੂੰ ਕਰਨੀ ਆ, ਅਸੀਂ ਕਦੀ ਵੀ ਮਾਇਆ ਦੀ ਡਿਮਾਂਡ ਨਹੀਂ ਕੀਤੀ। ਅਸੀਂ ਤੈਨੂੰ ਵੀਰ ਦਾ ਅਕਾਊਂਟ ਨੰਬਰ, ਇਹਨਾਂ ਦਾ ਮੋਬਾਈਲ ਨੰਬਰ, ਇਹਨਾਂ ਦਾ ਡਿਟੇਲ ਦੇ ਦਾਂਗੇ। ਬੱਚਾ jagraon ਦੇ ਬੱਚਿਆਂ ਵਾਲੇ ਹਸਪਤਾਲ 'ਚ ਦਾਖਲ ਹੈ ਜੀ, ਤੁਸੀਂ ਸਿੱਧਾ ਹਸਪਤਾਲ ਆ ਕੇ ਵੀ ਸੇਵਾ ਕਰ ਸਕਦੇ ਹੋ। ਪਰ ਅੱਜ ਇਸ ਬਾਪ ਦੇ ਜਿਹੜੇ ਚਿਹਰੇ ਨੂੰ ਤੁਸੀਂ ਦੇਖ ਰਹੇ ਹੋ ਇਸ ਟਾਈਮ, ਇਹਦੇ ਜਿਹੜੇ ਹੰਝੂ ਦੇਖ ਰਹੇ ਹੋ, ਇਹਨਾਂ ਹੰਝੂਆਂ ਨੂੰ ਪੂੰਝਣ ਵਾਸਤੇ ਆਪਾਂ ਸਾਰੇ ਰਲ ਕੇ ਖੜੇ ਹੋਈਏ। ਇਸ ਟਾਈਮ ਜ਼ਰੂਰਤ ਆ ਇਨਸਾਨੀਅਤ ਦੀ, ਇਸ ਟਾਈਮ ਉਹਨਾਂ ਭਰਾਵਾਂ ਦੀ, ਉਹਨਾਂ ਭੈਣਾਂ ਦੀ ਜ਼ਰੂਰਤ ਆ ਜਿਨ੍ਹਾਂ ਨਾਲ ਕੋਈ ਬਲੱਡ ਦਾ ਰਿਸ਼ਤਾ ਤਾਂ ਹੈ ਨਹੀਂ, ਪਰ ਇਨਸਾਨੀਅਤ ਦਾ ਰਿਸ਼ਤਾ ਜ਼ਰੂਰ ਆ। ਬੱਚੇ ਦੀ ਮਾਂ ਬੱਚੇ ਨੂੰ ਹਜੇ ਤੱਕ ਮਿਲੀ ਨਹੀਂ। ਡਿਲੀਵਰੀ ਹੋਣ ਤੋਂ ਬਾਅਦ ਮਾਂ ਨੂੰ ਹੁੰਦਾ ਕਿ ਮੈਂ ਆਪਣੇ ਪੁੱਤ ਨੂੰ, ਆਪਣੇ ਧੀ ਨੂੰ ਛਾਤੀ ਨਾਲ ਲਾਵਾਂ, ਪਰ ਉਹ ਛਾਤੀ ਹਜੇ ਤੱਕ ਸੁੰਨੀ ਪਈ ਆ। ਉਹਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਉਹਦਾ ਬੱਚਾ ਕਿਹੜੇ ਹਾਲਾਤਾਂ 'ਚ ਆ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਬੱਚੇ ਦੇ ਹਾਲਾਤ ਕੀ ਨੇ। ਜਿਹੜੇ ਹੱਥ ਪੈਰ ਬੱਚੇ ਦੀ ਮਾਂ ਦੇ ਹੱਥ 'ਚ ਹੋਣੇ ਚਾਹੀਦੇ ਸੀ ਨਾ, ਅੱਜ ਉਹਨਾਂ ਹੱਥਾਂ ਪੈਰਾਂ 'ਤੇ ਸੂਈਆਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਉਹ ਬੱਚੇ ਦੀ ਮਾਂ ਨੇ ਹਜੇ ਇਸ ਬੱਚੇ ਨੂੰ ਇੱਦਾਂ ਦੇਖਿਆ ਨਹੀਂ। ਜੇ ਉਹ ਦੇਖ ਲਵੇ ਤਾਂ ਸ਼ਾਇਦ ਰੱਬ ਨਾ ਕਰੇ ਉਹਨੂੰ ਵੀ ਕੋਈ ਇਹੋ ਜਿਹਾ ਝਟਕਾ ਨਾ ਲੱਗ ਜਾਵੇ, ਕੱਲ੍ਹ ਨੂੰ ਉਹਦੀ ਮਾਂ ਨੂੰ ਕੁਛ ਹੋਵੇ, ਹੈ ਨਾ? ਕਿਉਂਕਿ ਕੋਈ ਵੀ ਮਾਂ ਪਿਓ ਆਪਣੇ ਬੱਚਿਆਂ ਨੂੰ ਇੱਦਾਂ ਦੇਖ ਨਹੀਂ ਸਕਦਾ। ਅਸੀਂ ਐਡੇ ਅਡਲਟ ਜਵਾਨ ਹੋਣ ਦੇ ਬਾਵਜੂਦ ਵੀ ਸਾਡੇ ਜਦੋਂ ਸੂਈ ਲੱਗਦੀ ਹੈ ਨਾ, ਸਾਡੇ ਦਰਦ ਸਾਡੇ ਵੀ ਹੁੰਦਾ ਆ, ਪਰ ਉਹਦੇ ਜੰਮਦੇ ਦੇ ਦੇ ਸੂਈਆਂ ਲੱਗ ਗਈਆਂ, ਜੰਮਦੇ ਦੇ ਇਹ ਹਾਲਾਤ ਹੋ ਗਏ ਕਿ ਵੀ ਉਹ ਦੇਖਣਾ ਬਹੁਤ ਔਖਾ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਹਸਪਤਾਲ ਦਾ ਖਰਚਾ ਬਹੁਤ ਆ। ਇੱਕ ਦਿਨ ਦਾ ਵੀਰੇ ਕਿੰਨਾ ਖਰਚਾ ਹੈਗਾ, ਕੁਛ ਆਈਡੀਆ ਹੈਗਾ?
ਵੀਰੇ ਇਹ ਛੇ ਹਜ਼ਾਰ ਕਹਿੰਦੇ ਸੀ ਇੱਕ ਦਿਨ ਦਾ।
ਛੇ ਹਜ਼ਾਰ ਦਾ, ਤੇ ਦਵਾਈਆਂ ਦਾ, ਟੈਸਟਾਂ ਦਾ ਮਿਲਾ ਕੇ
ਉਹ ਪੈਂਤੀ ਸੌ ਇੱਕ ਦਾ ਦਿੱਤਾ ਕੱਲ੍ਹ ਇਹਨਾਂ ਨੂੰ ਹੈ ਨਾ, ਉਹ ਵੀ ਇਸ ਤੋਂ ਫੜ ਫੁੜ ਕੇ ਦਿੱਤੇ ਮੈਂ।
ਹੂੰ ਹੂੰ
ਇੱਕ ਨੇ ਦੋ ਹਜ਼ਾਰ ਰੁਪਈਆ ਦਿੱਤਾ ਸੀ, ਉਹ ਫਿਰ ਮੈਂ ਇੱਧਰ ਦੇ ਤੇ ਤਾਂ।
ਉਹ ਪੈਂਤੀ ਸੌ ਤੇ ਦੋ ਹਜ਼ਾਰ ਵੀ ਫੜ ਕੇ ਦਿੱਤੇ ਆ।
ਹਾਂਜੀ ਵੀਰੇ, ਉਹ ਵੀ ਫੜ ਕੇ ਦਿੱਤੇ।
ਕੰਮ ਕੀ ਕਰਦਾ ਬਈ?
ਕੰਮ ਵੀਰੇ ਲੇਬਰ ਅੱਡੇ 'ਚ ਖੜਦਾ ਜੂਨੀਅਰ 'ਚ।
ਅੱਛਾ, ਅੱਡੇ ਤੇ ਖੜਦਾ ਜਾ ਕੇ, ਉੱਥੋਂ ਜੇ ਕੋਈ ਆ ਕੇ ਲੈ ਜੇ ਲੈ ਜੇ।
ਹਾਂਜੀ। ਹਾਂ, ਲੈ ਜੇ ਲੈ ਨਹੀਂ ਤਾਂ ਨਹੀਂ ਲੱਗਦੀ ਦਿਹਾੜੀ।
ਹਾਲਾਤ ਤੁਸੀਂ ਦੇਖ ਸਕਦੇ ਹੋ ਜੀ, ਬਾਈ ਦੀ ਸ਼ਕਲ ਤੋਂ ਪਤਾ ਲੱਗਦਾ ਕਿੰਨਾ ਕੁ ਤਕੜਾ ਹੋਊਗਾ ਇਹ, ਹੈ ਨਾ। ਤੁਸੀਂ ਦੇਖੋ ਵੀ ਵੱਡੀ ਗੱਲ ਇਹ ਆ ਕਿ ਵੀ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਕੰਮਕਾਰ ਨਾ ਹੋਣ ਦੇ ਬਾਵਜੂਦ ਉਹ ਨਸ਼ਿਆਂ 'ਚ ਪਏ ਹੋਏ ਨੇ, ਪਰ ਇਹ ਵੀਰ ਕੋਈ ਹੂੰ
ਨਸ਼ਾ ਨਹੀਂ ਵੀਰੇ ਕੋਈ ਕਰਦਾ ਮੈਂ, ਨਸ਼ਾ ਨਹੀਂ ਕੋਈ ਕਰਦਾ, ਨਾ ਬੀੜੀ ਨਾ ਬੀੜਾ, ਕੁਛ ਨਹੀਂ ਲਾਉਂਦਾ। ਬਸ ਘਰਦਿਆਂ ਦੇ ਖਰਚਿਆਂ ਨੇ ਮਜਬੂਰੀ ਆ।
ਤੁਸੀਂ ਸੁਣ ਲਓ ਇੱਕ ਪਿਓ ਦੇ ਮੂੰਹੋਂ ਵੀ ਨਸ਼ਾ ਕੋਈ ਨਹੀਂ ਕਰਦਾ, ਸਿਰਫ ਘਰ ਦੇ ਖਰਚੇ ਹੀ ਇੰਨੇ ਜ਼ਿਆਦੇ ਨੇ ਕਿ ਵੀ ਉਹੀ ਬਹੁਤ ਔਖੇ ਚੱਲਦੇ ਪਏ ਨੇ। ਕਿਉਂਕਿ ਲੇਬਰ ਵਾਲੇ ਜਿਹੜੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਦਿਹਾੜੀ ਹਰ ਰੋਜ਼ ਨਹੀਂ ਮਿਲਦੀ। ਬਾਈ ਦੱਸਦਾ ਕਿ ਮੈਂ ਅੱਡੇ 'ਤੇ ਖੜ੍ਹਦਾ ਜਾ ਕੇ ਰੋਜ਼, ਜੇ ਕੋਈ ਲੈ ਗਿਆ ਲੈ ਗਿਆ, ਨਹੀਂ ਤਾਂ ਮੈਂ ਉਵੇਂ ਦਾ ਉਵੇਂ ਹੀ ਵਾਪਸ ਘਰੇ ਮੁੜ ਆਉਂਦਾ ਵਾਂ। ਕਿਉਂਕਿ ਇਹਨਾਂ ਦਾ ਕੋਈ ਫਿਕਸ ਕੋਈ ਪੱਕਾ ਠੇਕਾ ਨਹੀਂ ਹੁੰਦਾ ਕਿਸੇ ਨਾਲ ਕਿ ਵੀ ਉਹਨੂੰ ਕੋਈ ਕੰਮ 'ਤੇ ਲੈ ਕੇ ਜਾਵੇ। ਮੈਂ ਬੇਨਤੀ ਕਰੂੰਗਾ ਤੁਹਾਨੂੰ ਸਾਰੀ ਸੰਗਤ ਨੂੰ, ਅੱਜ ਜਿਹੜੀ ਨਿੱਕੀ ਜਿਹੀ ਰੂਹ ਆਈ ਹੈ ਇਸ ਦੁਨੀਆ ਦੇ ਵਿੱਚ, ਇਹਨੂੰ ਕਿਰਪਾ ਕਰਿਓ ਪੈਸਿਆਂ ਦੀ ਵਜ੍ਹਾ ਨਾਲ ਵਾਪਸ ਨਾ ਮੁੜਨਾ ਪੈ ਜੇ, ਇਹਨੂੰ ਇਸ ਦੁਨੀਆ ਦੇ ਵਿੱਚ ਜਗ੍ਹਾ ਦਿਓ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਸਾਥ ਨਾਲ ਇਹ ਬੱਚੇ ਦੀ ਜ਼ਿੰਦਗੀ ਬਚ ਸਕਦੀ ਆ। ਬੱਚੇ ਦੀ ਮਾਂ ਕੁਰਲਾਉਂਦੀ ਆ, ਬੱਚੇ ਦੀ ਮਾਂ ਵੀਡੀਓ 'ਚ ਬੋਲ ਰਹੀ ਆ, ਤੁਸੀਂ ਸੁਣ ਰਹੇ ਹੋ।
ਸਾਡਾ ਪਹਿਲਾਂ ਪਹਿਲਾਂ ਬੱਚਾ ਸਾਡਾ ਖਰਾਬ ਹੋ ਗਿਆ, ਇਲਾਜ ਲਈ ਇੰਨੇ ਪੈਸੇ ਹੈ ਨਹੀਂ ਸੀਗੇ। ਅਸੀਂ ਤਾਂ ਕਰਕੇ ਤੁਹਾਡੇ ਕੋਲ ਰਿਕੁਐਸਟ ਕੀਤੀ ਹੈ।
ਹਜੇ ਵੀ ਸਾਨੂੰ ਲੱਗਦਾ ਨਹੀਂ ਕਿ ਮੈਨੂੰ ਕਹਿਣਾ ਪਊਗਾ ਕਿ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਹਾਲਾਤ ਵੇਖ ਕੇ ਬੰਦਾ ਆਟੋਮੈਟਿਕਲੀ ਸ਼ੇਅਰ ਦਾ ਬਟਨ ਦਬਾਉਣ ਲਈ ਮਜਬੂਰ ਹੋ ਜਾਂਦਾ। ਕਿਉਂਕਿ ਇੰਨੀ ਕੁ ਤਾਂ ਸਾਡੇ ਅੰਦਰ ਇਨਸਾਨੀਅਤ ਹੈਗੀ ਆ ਕਿ ਵੀ ਅਸੀਂ ਕਿਸੇ ਬੰਦੇ 'ਚ ਤਾਂ, ਕਿਸੇ ਅਡਲਟ 'ਚ ਤਾਂ ਕਸੂਰ ਕੱਢ ਸਕਦੇ ਹਾਂ ਕਿ ਵੀ ਲੋਕਾਂ ਦੇ ਹਾਲਾਤ ਇੱਦਾਂ ਦੇ ਨੇ, ਲੋਕ ਚੰਗੇ ਮਾੜੇ, ਕੋਈ ਨਾ ਕੋਈ ਕਮੀ ਪੇਸ਼ੀ ਕੱਢ ਕੇ ਕੋਈ ਬਹਾਨਾ ਲੱਭ ਸਕਦੇ ਹਾਂ ਸ਼ੇਅਰ ਕਰਨ ਲੱਗੇ। ਪਰ ਬੱਚਾ ਵੇਖ ਕੇ ਕਦੀ ਬਹਾਨਾ ਨਾ ਲੱਭਿਓ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਨਾ ਉਹ ਰੱਬ ਦਾ ਰੂਪ ਹੁੰਦੇ ਆ। ਇਹਨੂੰ ਸ਼ੇਅਰ ਕਰਨਾ ਸਭ ਤੋਂ